ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ। ਇਸ ਮੌਕੇ ਡੀਸੀ ਦਫ਼ਤਰ ਦੇ ਵਿੱਚ ਮੌਜੂਦ, ਜਿੱਥੇ ਇੱਥੇ ਪੁਲਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ।
ਮੈਮ, ਮੈਂ ਅੱਜ ਸਰਵਨ ਸਿੰਘ ਬੱਲ ਡੀਐਸਪੀ ਫਿਲੌਰ ਜੀ ਨੂੰ ਸਨਮਾਨਿਤ ਕਰਨ ਵਾਸਤੇ ਆਇਆ ਔਰ ਮੈਂ ਸਨਮਾਨ ਇਸ ਕਰਕੇ ਕਰਨ ਵਾਸਤੇ ਆਇਆ ਕਿ ਜਦੋਂ ਦੇ ਫਿਲੌਰ ਵਿੱਚ ਆਏ ਆ, ਇਹਨਾਂ ਦੀ ਪ੍ਰੋਪਰ ਟੀਮ ਐਸਐਚਓ ਸੰਜੀਵ ਕਪੂਰ ਜੀ ਇਹਨਾਂ ਦੇ ਨਾਲ ਔਰ ਇਹਨਾਂ ਦੇ ਜਿਹੜਾ ਪੂਰਾ ਥਾਣਾ ਹੈਗਾ, ਜਿੰਨੇ ਵੀ ਕਰਮਚਾਰੀ ਪੁਲਿਸ ਦੇ ਨੇ, ਉਹ ਆਪਣੀ ਡਿਊਟੀ ਨੂੰ ਬਾਖੂਬੀ ਨਿਭਾ ਰਹੇ ਆ। ਇਹਨਾਂ ਨੇ ਕੁਝ ਅੱਛੇ ਜਿਹੜੇ ਗੈਂਗਸਟਰ ਸੀਗੇ ਉਹਨਾਂ ਨੂੰ ਫੜਿਆ, ਕੁਝ ਸਨੈਚਰਾਂ ਨੂੰ ਫੜਿਆ, ਕੁਝ ਨਸ਼ੇੜੀਆਂ ਨੂੰ ਫੜਿਆ ਔਰ ਜਿਹੜੀਆਂ ਚੋਰੀਆਂ ਕਰਨ ਵਾਲੇ ਛੋਟੇ ਛੋਟੀਆਂ ਜਿਹੜੇ ਗੈਂਗ ਸੀਗੀਆਂ, ਉਹਨਾਂ ਨੂੰ ਕਾਫੀ ਹੱਦ ਤੱਕ ਇਹਨਾਂ ਨੇ ਜਿਹੜਾ ਕੰਟਰੋਲ ਕੀਤਾ ਤੇ ਫਿਲੌਰ ਦੇ ਲੋਕਾਂ ਨੂੰ ਜਿਹੜਾ ਸੁੱਖ ਦਾ, ਅੱਗੇ ਨਾਲੋਂ ਸੁੱਖ ਦਾ ਸਾਹ ਆਇਆ। ਕੋਈ ਟੀਮ ਜਿਹੜੀ ਕੋਈ ਵੀ ਚੀਜ਼ ਹੈ ਉਹ ਖਤਮ ਤਾਂ ਨਹੀਂ ਹੁੰਦੀ, ਖਤਮ ਨਾ ਹੁੰਦੀ ਹੈ ਨਾ ਹੋਣੀ ਹੈ, ਲੇਕਿਨ ਫਿਰ ਵੀ ਬੱਲ ਸਾਹਿਬ ਦਾ ਡਰ ਔਰ ਐਸਐਚਓ ਕਪੂਰ ਜੀ ਦਾ ਕੰਮ ਔਰ ਉਹਨਾਂ ਦਾ ਡਰ ਜਿਹੜਾ, ਉਹਨਾਂ ਦੀ ਦਹਿਸ਼ਤ ਜਿਹੜੀ ਆ, ਉਹ ਫਿਲੌਰ ਦੇ ਜਿਹੜੇ ਮਾੜੇ ਸ਼ਰਾਰਤੀ ਅਨਸਰ ਹੈਗੇ ਉਹਨਾਂ ਵਿੱਚ ਹੈਗੀ ਆ। ਇਸ ਕਰਕੇ ਮੈਂ ਇਹਨਾਂ ਨੂੰ ਅੱਜ ਸਨਮਾਨਿਤ ਕਰਨ ਵਾਸਤੇ ਆਇਆ ਤਾਂ ਜੋ ਇਹਨਾਂ ਦਾ ਹੌਸਲਾ ਜਿਹੜਾ ਹੈ ਹੋਰ ਵਧੇ ਔਰ ਇਹ ਆਪਣੀ ਡਿਊਟੀ ਨੂੰ ਹੋਰ ਅੱਗੇ ਮੁਸਤੈਦ ਹੋ ਕੇ ਕਰਨ। ਤੇ ਇਹ ਜਿਹੜੇ ਅੱਜ ਜਿੱਦਾਂ ਹੁਣ ਬੱਸ ਦਾ ਹਾਦਸਾ ਹੋਇਆ ਫਿਲੌਰ ਦੇ ਵਿੱਚ ਔਰ ਜਿਹੜੀ ਪੁਲਿਸ ਆ ਉਹ ਫਟਾਫਟ ਪੌਣੇ ਸੱਤ ਵਜੇ ਉੱਥੇ ਮੁਸਤੈਦ ਹੋ ਗਈ। ਔਰ ਚਲੋ ਇੰਸੀਡੈਂਟਸ ਤਾਂ ਕੋਈ ਇੰਸੀਡੈਂਸ ਹੀ ਹੁੰਦੇ ਆ, ਲੇਕਿਨ ਫਿਲੌਰ ਦੇ ਵਿੱਚ ਜਿਹੜੀ ਪੁਲਿਸ ਆ ਉਹਨੇ ਆਪਣੀ ਡਿਊਟੀ ਬਾਖੂਬੀ ਅੱਜ ਨਿਭਾਈ ਆ, ਅੱਗੇ ਵੀ ਨਿਭਾ ਰਹੇ ਨੇ। ਇਸ ਕਰਕੇ ਮੈਂ ਅੱਜ ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਆਇਆ।
ਜੇਕਰ ਆਪਾਂ ਲੋਕਾਂ ਦੀ ਗੱਲ ਕਰੀਏ, ਲੋਕ ਤਾਂ ਮੌਕਾ ਭਾਲਦੇ ਹੁੰਦੇ ਵੀ ਕਦੋਂ ਕੋਈ ਮੌਕਾ ਮਿਲੇ ਸਾਨੂੰ, ਅਸੀਂ ਪੁਲਿਸ ਦੇ ਬਾਰੇ ਬੁਰਾ ਬੋਲੀਏ। ਤੁਸੀਂ ਤੁਹਾਡੇ ਮਨ ਦੇ ਵਿੱਚ ਖਿਆਲ ਕਿੱਥੋਂ ਆਇਆ ਵੀ ਤੁਸੀਂ ਪੁਲਿਸ ਨੂੰ ਸਨਮਾਨਿਤ ਕਰਨਾ ਇਸ?
ਦੇਖੋ, ਗੱਲ ਇਹ ਹੈ ਮੈਡਮ ਜੀ ਵੀ ਸਾਰੀ ਦੁਨੀਆ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ, ਲੇਕਿਨ ਜਿਹੜਾ ਅਫਸਰ ਅੱਛਾ ਕੰਮ ਕਰੂਗਾ, ਡਾਕਟਰ ਅਸ਼ਵਨੀ ਕੁਮਾਰ ਆਸ਼ੂ ਉਹਨਾਂ ਨੂੰ ਜ਼ਰੂਰ ਸਨਮਾਨਿਤ ਕਰੂਗਾ, ਐਪਰੀਸ਼ੀਏਟ ਕਰੂਗਾ। ਮੈਂ ਮੇਰੇ ਕੁਝ ਸੱਜਣ ਨੇ ਕਾਰਪੋਰੇਸ਼ਨ ਮਿਊਨਿਸਪਲ ਕਮੇਟੀ ਫਿਲੌਰ ਨੇ, ਉਹ ਬਹੁਤ ਅੱਛਾ ਕੰਮ ਕਰਦੇ ਆ, ਉਹ ਸਮਾਜ ਸਵਾਈ ਸੇਵਕ ਨੇ। ਮੇਰਾ ਵਿਚਾਰ ਆ, ਮੈਂ ਥੋੜੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਸਨਮਾਨਿਤ ਕਰਨ ਜਾ ਰਿਹਾ। ਜਿਹੜੇ ਲੋਕ ਵੀ ਆਪਣੀ ਡਿਊਟੀ ਨੂੰ ਅੱਛੇ ਢੰਗ ਨਾਲ ਨਿਭਾਉਣਗੇ, ਮੈਂ ਸਮਾਜ ਸੇਵੀ ਹੁੰਦਾ ਹੋਇਆ, ਉਹਨਾਂ ਦਾ ਪੂਰਾ ਸਨਮਾਨ ਕਰੂੰਗਾ।
ਲੱਗਦਾ ਵੀ ਤੁਹਾਨੂੰ ਕਹੀਏ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚਾਂਸ ਨੇ ਜਦੋਂ ਆਪਾਂ ਪੁਲਿਸ ਨੂੰ ਲੋਕ ਜਿਹੜੇ ਬੁਰਾ ਹੀ ਕਹਿੰਦੇ ਨੇ, ਕਿੱਥੇ ਕਮੀ ਲੱਗਦੀ ਵੀ ਜਿਹੜੇ ਲੋਕ ਨੇ ਪੁਲਿਸ ਨੂੰ ਬੁਰਾ ਕਹਿੰਦੇ ਨੇ ਵੀ ਪੁਲਿਸ ਸਾਡੀ ਸੁਣਵਾਈ ਨਹੀਂ ਕਰਦੀ, ਕੀ ਕਾਰਨ ਕੀ ਨੇ, ਕਮੀ ਕਿੱਥੇ ਕਰਾਈ ਜਾਂਦੀ ਹੈ?
ਐਸੀ ਕੋਈ ਗੱਲ ਨਹੀਂ ਹੁੰਦੀ ਕਿ ਕਿਸੇ ਦੀ ਸੁਣਵਾਈ ਨਹੀਂ ਹੁੰਦੀ, ਲੇਕਿਨ ਸਾਡੇ ਜਿਹੜੇ ਲੋਕ ਆ, ਸਾਡੇ ਵਿੱਚ ਵੀ ਕਮੀਆਂ ਆ। ਅਸੀਂ ਫਟਾਫਟ ਪੁਲਿਸ ਨੂੰ ਮਾੜਾ ਕਹਿ ਦਿੰਦੇ ਆ। ਅਸੀਂ ਇਹ ਬਰਦਾਸ਼ਤ ਹੀ ਨਹੀਂ ਕਰਦੇ ਕਿ ਪੁਲਿਸ ਜਿਹੜੀ ਉਹ ਆਪਣੀ ਇਨਵੈਸਟੀਗੇਸ਼ਨ ਪੂਰੀ ਕਰ ਲਵੇ। ਜਦੋਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਲਵੇ, ਜੇ ਪੁਲਿਸ ਧੱਕਾ ਕਰੂਗੀ ਤਾਂ ਅਸੀਂ ਲੋਕ ਬੈਠੇ ਹੀ ਆ, ਅਸੀਂ ਪੁਲਿਸ ਦੇ ਖਿਲਾਫ ਵੀ ਚੱਲਦੇ ਹੀ ਆ, ਪਰ ਜਿੱਥੇ ਸੱਚਾਈ ਆ ਉਹਨੂੰ ਸੱਚਾਈ ਨੂੰ ਤਾਂ ਸੱਚਾਈ ਰਹਿਣਾ ਪਊਗਾ, ਮੰਨਣਾ ਪਊਗਾ।
ਕਹਿ ਸਕਦੇ ਵੀ ਅਸ਼ਵਨੀ ਜੀ ਜਿਹਨਾਂ ਨੇ ਧੱਕਾ ਹੋਊਗਾ, ਜਿੱਥੇ ਪੁਲਿਸ ਸੁਣਵਾਈ ਨਹੀਂ ਕਰੂਗੀ, ਉੱਥੇ ਖੜੇ ਨੇ।
ਡੈਫੀਨੇਟ ਡੈਫੀਨੇਟ ਡੈਫੀਨੇਟ, ਜੇ ਕੋਈ ਵੀ ਪ੍ਰਸ਼ਾਸਨ, ਇਹ ਮੈਂ ਪੁਲਿਸ ਦੀ ਗੱਲ ਨਹੀਂ ਕਰ ਰਿਹਾ, ਸਾਡੀ ਸਬ ਡਿਵੀਜ਼ਨ ਦੇ ਵਿੱਚ ਅਗਰ ਕਿਸੇ ਨਾਲ ਕੋਈ ਵੀ ਅਫਸਰ ਧੱਕਾ ਕਰੂਗਾ ਤਾਂ ਡਾਕਟਰ ਆਸ਼ੂ ਸਭ ਤੋਂ ਮੂਹਰੇ ਖੜਾ ਹੋਊਗਾ, ਔਰ ਲੇਕਿਨ ਜਿਹੜਾ ਅਫਸਰ ਅੱਛਾ ਕੰਮ ਕਰੂਗਾ ਮੈਂ ਉਹਨੂੰ ਐਪਰੀਸ਼ੀਏਟ ਕਰੂੰਗਾ।
Thank you sir. ਸੋ ਇਹ ਸਨ ਸਾਡੇ ਨਾਲ ਅਸ਼ਵਨੀ ਜੀ, ਜਿਨ੍ਹਾਂ ਨੇ ਕਿਹਾ ਵੀ ਜਿੱਥੇ ਵੀ ਕਿਸੇ ਨੂੰ ਲੋੜ ਹੁੰਦੀ ਹੈ ਅਸੀਂ ਉਹਨਾਂ ਨਾਲ ਖੜਾਂਗੇ, ਜੇ ਕਿਸੇ ਦਾ ਧੱਕਾ ਹੁੰਦਾ ਅਸੀਂ ਉੱਥੇ ਵੀ ਮੌਜੂਦ ਆ, ਪਰ ਜੇਕਰ ਕੋਈ ਵਧੀਆ ਕੰਮ ਕਰੂ ਤਾਂ ਅਸੀਂ ਉਹਨਾਂ ਦੀ ਵੀ ਸ਼ਲਾਘਾ ਕਰਾਂਗੇ। ਤੁਸੀਂ ਦੇਖਦੇ Pro News Punjab, ਮੈਂ ਰਣਦੀਪ ਕੌਰ ਫਿਲੌਰ।